ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਇੰਡੀਅਨ ਆਰਮੀ ਦੀ ਭਰਤੀ ਦੀ। ਇੰਡੀਅਨ ਆਰਮੀ ਦੀ ਭਰਤੀ ਜਿਹੜੀ ਆ ਚੁੱਕੀ ਹੈ ਜੀ, ਇਹ ਟੈਕਨੀਕਲ ਤੇ ਨਾਨ ਟੈਕਨੀਕਲ ਦੀ ਭਰਤੀ ਹੈ ਜੀ। ਇਹਦੇ ਵਿੱਚ ਕੀ ਫੀਸ ਆ ਜੀ, ਕੀ ਪੜ੍ਹਾਈ ਦੀ ਯੋਗਤਾ ਹੈ, ਕੌਣ ਕੌਣ ਭਰ ਸਕਦਾ ਹੈ ਤੇ ਕਿਵੇਂ ਭਰ ਸਕਦੇ ਆ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦਵਾਂਗੇ। ਜੇਕਰ ਤੁਸੀਂ ਨਵੇਂ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਤੁਹਾਨੂੰ ਦੱਸਦੇ ਹਾਂ ਵੀਡੀਓ ਵਿੱਚ ਇਸ ਦੀ ਡਿਟੇਲ, ਕੀ ਭਰਤੀ ਹੈ ਤੇ ਕਿਵੇਂ ਭਰਨੀ ਹੈ। ਸਭ ਤੋਂ ਪਹਿਲਾਂ ਜੀ ਇਹ ਫਾਰਮ ਆ ਜਿਹੜੇ ਅਨਮੈਰਿਡ ਮੇਲ ਤੇ ਅਨਮੈਰਿਡ ਫੀਮੇਲ ਉਹ ਭਰ ਸਕਦੇ ਆ ਜੀ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ। ਦੂਸਰੇ ਨੰਬਰ ਤੇ ਉਹ ਭਰ ਸਕਦੇ ਆ ਜੋ ਕਿ ਵਿਧਵਾ ਏ, ਜਿਨ੍ਹਾਂ ਦਾ ਘਰ ਵਾਲਾ ਕੋਈ ਇੰਡੀਅਨ ਆਰਮੀ ਦੀ ਜੌਬ ਕਰਦਾ ਜਿਹੜਾ ਉਹ ਡਿਫੈਂਸ ਵਿੱਚ ਸ਼ਹੀਦ ਹੋ ਗਏ ਆ, ਉਹ ਵੀ ਇਹਨਾਂ ਨੂੰ ਭਰ ਸਕਦੇ ਆ ਜੀ। ਜੇ ਗੱਲ ਕਰੀਏ ਐਲੀਜੀਬਿਲਟੀ ਦੀ, ਕੀ ਐਲੀਜੀਬਿਲਟੀ ਦੀ, ਇਹਦੇ ਵਿੱਚ ਜਿਹੜਾ ਕੈਂਡੀਡੇਟ ਆ ਜੀ ਉਹ ਇੰਡੀਅਨ ਸਿਟੀਜ਼ਨ ਹੋਣਾ ਚਾਹੀਦਾ ਮੇਨ ਤਾਂ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਉਮਰ ਦੀ, ਤਾਂ ਟੈਕਨੀਕਲ ਲਈ ਜਿਹੜੀ ਉਮਰ ਆ ਉਹ ਕੁੜੀਆਂ ਤੇ ਮੁੰਡਿਆਂ ਲਈ ਜਿਹੜੀ ਹੈਗੀ ਹੈ ਜੀ 20 ਤੋਂ 27 ਸਾਲ, ਜਾਣੀ ਉਹਨਾਂ ਦਾ ਜਨਮ ਆ ਜਿਹੜਾ ਜੀ 2 ਅਕਤੂਬਰ 1997 ਤੋਂ ਲੈ ਕੇ 1 ਅਕਤੂਬਰ 2004 ਦੇ ਵਿੱਚ ਹੋਣਾ ਚਾਹੀਦਾ ਹੈ। ਜੇਕਰ ਗੱਲ ਕਰੀਏ ਨਾਨ ਟੈਕਨੀਕਲ ਦੀ ਉਮਰ ਤਾਂ ਇਹਦੀ 35 ਸਾਲ ਤਾਈਂ ਹੈ ਜੀ। ਨਾਨ ਟੈਕਨੀਕਲ ਦੀ ਉਮਰ ਹੈ ਜਿਹੜੀ 35 ਸਾਲ ਤਾਈਂ ਆ। ਜਿਹੜੀਆਂ ਵਿਧਵਾ ਏ ਉਹਨਾਂ ਦੇ ਲਈ ਵੀ ਇਹਦੀ ਜਿਹੜੀ ਉਮਰ ਆ ਜੀ ਉਹ 35 ਸਾਲ ਤਾਈਂ ਆ ਜੀ। ਇਹ ਆਪਾਂ ਐਜੂਕੇਸ਼ਨ ਜੇ ਗੱਲ ਕਰੀਏ ਦੀ ਤਾਂ ਕੀ ਆ, ਜਿਹੜੀ ਟੈਕਨੀਕਲ ਲਈ ਜਿਹੜੀ ਐਜੂਕੇਸ਼ਨ ਆ ਜੀ ਉਹ ਹੈਗੀ ਹੈ ਜੀ ਬੈਚਲਰ ਆਫ ਇੰਜੀਨੀਅਰਿੰਗ ਜਾਂ ਬੈਚਲਰ ਆਫ ਟੈਕਨੀਕਲ, ਯਾਨੀ ਇੰਜੀਨੀਅਰਿੰਗ ਜਿਹੜਾ ਸਟਰੀਮ ਹੋਣਾ ਚਾਹੀਦਾ ਜੀ, ਤੇ ਨਾਨ ਟੈਕਨੀਕਲ ਦੇ ਲਈ ਜੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ। ਉਸ ਤੋਂ ਬਾਅਦ ਇਹ ਜਿਹੜੇ ਇੰਜੀਨੀਅਰ ਦਾ ਕੋਰਸ ਆ ਕਿਹਦਾ ਕਿਹਦਾ ਕੀਤਾ, ਸਿਵਲ 'ਚ ਵੀ ਹੋ ਜਾਊਗਾ ਜੀ, ਜਿੰਨਾ ਸਿਵਲ ਕੀਤਾ, ਕੰਪਿਊਟਰ ਸਾਇੰਸ ਕੀਤਾ, ਇਲੈਕਟ੍ਰੋਨਿਕ ਕੀਤਾ ਜੀ, ਇਲੈਕਟ੍ਰੀਕਲ ਦਾ ਕੀਤਾ ਏ ਜਾਂ ਫਿਰ ਇਲੈਕਟ੍ਰੋਨਿਕ ਦਾ ਕੀਤਾ ਏ, ਇਹ ਸਾਰੇ ਕੋਰਸ ਆ ਜਿਹੜੇ ਜੀ ਇਹ 'ਚ ਚੱਲ ਜਾਣਗੇ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਥੱਲੇ ਨੋਟੀਫਿਕੇਸ਼ਨ 'ਚ, ਸਾਨੂੰ ਦੱਸਦੇ ਹਾਂ ਅੱਗੇ ਇਹਦਾ ਕੀ ਆ ਡਿਟੇਲ ਜੀ। ਆ ਦੁਬਾਰਾ ਉਹੀ ਇਹਨਾਂ ਨੇ ਫੇਰ ਦੱਸਿਆ ਜੀ। ਉਸ ਤੋਂ ਬਾਅਦ ਜਿਨ੍ਹਾਂ ਦੀ ਕੋਈ ਡੈਥ ਵਗੈਰਾ ਹੋਈ ਹੈ, ਜੋ ਵਿਧਵਾ ਜੀ, ਉਹਨਾਂ ਲਈ ਐਲੀਜੀਬਿਲਟੀ ਕੀ ਹੈ ਜੀ, ਉਹ ਆਪਣਾ ਐਪਲੀਕੇਸ਼ਨ ਫਾਰਮ ਵੈਸੇ ਵੀ ਭਰ ਸਕਦੇ ਆ। ਉਸ ਲਈ 10ਵੀਂ ਦੀ ਮਾਰਕ ਸ਼ੀਟ, 10ਵੀਂ ਦਾ ਸਰਟੀਫਿਕੇਟ ਸੈਲਫ ਅਟੈਸਟਡ ਜੀ, ਕੋਈ ਡਿਗਰੀ ਆ ਮਾਰਕ ਸ਼ੀਟ ਉਹ self attested, order of marriage ਜਾਂ ਉਹਨਾਂ ਦੀ ਕੋਈ ਰਿਪੋਰਟ ਬੈਟਲ 'ਚ ਕਿਹੜੀ ਜੰਗ 'ਚੋਂ ਸ਼ਹੀਦ ਹੋਏ ਸੀ, ਸਾਰੀ ਰਿਪੋਰਟ ਦੇਣੀ ਪਊਗੀ ਵਿਧਵਾ ਲਈ ਜੀ।
ਉਸ ਤੋਂ ਬਾਅਦ ਜੇ ਗੱਲ ਕਰੀਏ ਟ੍ਰੇਨਿੰਗ ਦੀ, ਤਾਂ ਇਸ ਵਿੱਚ ਹੀ 49 ਵੀਕਸ ਦੀ ਟ੍ਰੇਨਿੰਗ ਆ, ਮਤਲਬ ਕਿ 49 ਹਫ਼ਤੇ, 49 ਹਫ਼ਤਿਆਂ ਦੀ ਟ੍ਰੇਨਿੰਗ ਹੋਵੇਗੀ ਇਹਦੇ ਵਿੱਚ ਹੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਰੈਂਕ ਦੀ, ਆ ਇਹਨਾਂ ਨੇ ਰੈਂਕ ਦਿੱਤੇ ਲੈਫਟੀਨੈਂਟ ਦਾ, ਕੈਪਟਨ, ਮੇਜਰ, ਲੈਫਟੀਨੈਂਟ ਕੋਲਨਲ ਤੇ ਬ੍ਰਿਗੇਡੀਅਰ, ਮੇਜਰ ਜਨਰਲ, ਸਾਰੇ ਇਹਨਾਂ ਨੇ ਰੈਂਕ ਦੱਸਿਆ ਜੀ, ਕਿਹੜੀ ਰੈਂਕ 'ਚ ਕਿੰਨੀ। ਜਿਵੇਂ ਇਹਨਾਂ ਨੇ ਲੈਫਟੀਨੈਂਟ ਦੀ 56,000 ਆ ਜੀ, ਕੈਪਟਨ ਦੀ 61,000 ਤੋਂ ਸਟਾਰਟ ਆ ਜੀ, 1,93,000 ਤਾਈਂ, ਮੇਜਰ ਦੀ 69,000 ਤੋਂ ਲੈ ਕੇ 2 ਲੱਖ ਤਾਈਂ ਹੈ ਜੀ। ਲੈਫਟੀਨੈਂਟ ਕਰਨਲ ਦੀ ਹੈ ਜਿਹੜੀ 1,21,000 ਤੋਂ 2,12,000 ਤਾਈਂ ਆ। ਇਹ ਸਾਰੀਆਂ ਜੀ ਪੋਸਟਾਂ ਦੀ ਡਿਟੇਲ ਆ ਜੀ ਤੇ ਉਹਨਾਂ ਦੀ ਜਿਹੜੀ ਆ ਸੈਲਰੀ ਦੀ ਦੱਸੀ ਹੋਈ ਆ ਗੱਲ ਜੀ। ਜਿਹੜਾ ਸੈਲਰੀ ਤੋਂ ਬਿਨਾਂ ਕੀ ਕੀ ਮਿਲੂਗਾ, ਜਿਹੜੇ ਅਦਰ ਭੱਤੇ ਆ ਜੀ, ਆ ਭੱਤੇ ਆ ਲਿਖੇ ਵੀ, ਉਹ ਵੀ ਮਿਲਣਗੇ ਜੀ। ਪਹਿਲਾਂ ਹੈਗਾ ਜੀ ਪਾਰਾ ਰਿਜ਼ਰਵ ਅਲਾਊਂਸ, 2625 ਰੁਪਏ ਮਹੀਨਾ ਮਿਲੂਗਾ ਜੀ। ਟੈਕਨੀਕਲ ਅਲਾਊਂਸ ਟਾਇਰ 1 ਲਈ 3000 ਰੁਪਈਆ ਪਰ ਮੰਥ ਤੇ ਟੈਕਨੀਕਲ ਅਲਾਊਂਸ ਟਾਇਰ 2 ਲਈ 4500 ਰੁਪਈਆ ਮੰਥ ਮਿਲੂਗਾ ਜੀ। ਸੋ ਇਹ ਪੋਸਟ ਹੈ ਜੀ ਤੇ ਇਹਦੇ ਵਿੱਚ ਜੀ ਚਿਲਡਰਨ ਐਜੂਕੇਸ਼ਨ ਭੱਤਾ ਵੀ ਮਿਲੂਗਾ, ਜਿਹੜਾ ਕਿ 2250 ਰੁਪਈਆ ਹੋਵੇਗਾ ਜੀ ਮਹੀਨੇ ਦਾ। ਇਹ ਹੋਊਗਾ ਜੀ ਨਰਸਰੀ ਤੋਂ ਲੈ ਕੇ 12ਵੀਂ ਕਲਾਸ ਤਾਈਂ ਜਿਹੜਾ ਇਹ ਭੱਤਾ ਮਿਲੂਗਾ ਜੀ। ਜੇ ਕੋਈ ਹੋਸਟਲ ਸਬਸਿਡੀ ਵੀ ਮਿਲੂਗੀ ਇਹ 'ਚ 6750 ਰੁਪਈਏ ਜੀ। ਮਤਲਬ ਕਿ ਇਹ 'ਚ ਸਭ ਸਭ ਜੋ ਸਭ ਭੱਤੇ ਸਰਕਾਰੀ ਸਭ ਕੁਝ ਮਿਲੂਗਾ ਜੀ। ਜੇ ਗੱਲ ਕਰੀਏ ਤਾਂ ਇਹ ਕਿਵੇਂ ਭਰ ਸਕਦੇ ਆ ਜੀ, ਕੌਣ ਅਪਲਾਈ ਕਿਵੇਂ ਕਰ ਸਕਦੇ ਆ? Application will only be accepted online. ਇਹ ਆਪਾਂ ਆਨਲਾਈਨ ਭਰ ਸਕਦੇ ਹਾਂ ਜੀ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਇੰਡੀਅਨ ਆਰਮੀ ਦੀ www.joinindianarmy.nic.in ਤੇ ਜਾ ਕੇ ਉੱਤੇ ਤੁਸੀਂ ਕਲਿੱਕ ਕਰਨਾ ਜੀ ਅਫਸਰ ਐਂਟਰੀ ਲੌਗਇਨ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਕਰਨਾ ਜੀ ਰਜਿਸਟ੍ਰੇਸ਼ਨ ਤੇ ਕਲਿੱਕ ਤੇ ਉਸ ਤੋਂ ਬਾਅਦ www.joinindianarmy.nic.in ਇਹਦੀ ਵੈਬਸਾਈਟ ਆ, ਤੁਸੀਂ ਇੱਥੇ ਜਾ ਕੇ ਜੀ ਰਜਿਸਟ੍ਰੇਸ਼ਨ ਤੇ ਜਾ ਕੇ ਕਲਿੱਕ ਕਰ ਦੇਣਾ। ਉਸ ਤੋਂ ਵੈਬਸਾਈਟ ਖੁੱਲ੍ਹ ਜਾਏਗੀ, ਤੁਹਾਡੇ ਸਾਹਮਣੇ ਐਪਲੀਕੇਸ਼ਨ ਫਾਰਮ ਖੁੱਲ੍ਹੇਗਾ। ਤੁਹਾਡੀ ਜੋ ਵੀ ਐਲੀਜੀਬਿਲਟੀ ਹੈ ਤੁਸੀਂ ਭਰ ਦੇਣੀ ਹੈ ਜੀ। ਜੇ ਤੁਸੀਂ ਐਲੀਜੀਬਲ ਹੋਏ ਤਾਂ ਫਾਰਮ ਸਬਮਿਟ ਹੋ ਜਾਏਗਾ ਜੀ ਤੇ ਤੁਸੀਂ ਇਸ ਨੂੰ ਸਿਰਫ ਆਨਲਾਈਨ ਦੇ ਤਰੀਕੇ ਹੀ ਸਬਮਿਟ ਕਰ ਸਕਦੇ ਆ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਕਿ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਸਕੇ।